ਹਾਂਜੀ, ਕੁਛ ਨਹੀਂ ਹੋਇਆ, ਠੀਕ ਹੈ, ਕੋਈ ਚੱਕਰ ਨਹੀਂ। ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੋਈ ਚੱਕਰ ਨਹੀਂ।
ਆ ਬਈ ਰੁਲਦੂ ਵਾਲੇ ਅੱਡੇ ਤੇ ਐਕਸੀਡੈਂਟ ਹੋ ਗਿਆ ਹੁਣੇ ਹੁਣੇ ਟਰੱਕ ਨਾਲ। ਆਹ ਖੜਾ ਹੀ ਟਰਾਲਾ, ਉਧਰੋਂ ਆਈ ਜਾਂਦਾ ਸੀਗਾ। ਇਹ ਆਹ ਨੰਬਰ ਆ, ਇਹ ਆਹ ਸਾਈਡ ਵੱਜੀ ਆ ਤੇ ਉਹ ਸੀਗਾ ਜਾ ਕੇ ਗੱਡੀ, Ritz ਗੱਡੀ ਆ। ਇੱਕ ਮਿੰਟ, ਗੱਡੀਆਂ ਬਹੁਤ ਸਪੀਡ ਤੇ ਆਈ ਜਾਂਦੀਆਂ ਇੱਧਰੋਂ। ਧੁੰਦ ਆ। ਆਹ ਖੜੀ ਆ ਗੱਡੀ।
ਆ ਗੱਡੀ ਵੀ ਗਲਤ ਪਈ ਜਾੜੀ ਹਜੇ ਇੰਨੀ ਤੇਜ਼ ਯਾਰ ਭੈਣ ਤੇ ਹੋਰ ਗਲਤ ਸਾਈਡ ਪਾ ਲਈ, ਉਹ ਚ ਵੱਜ ਗਈ ਟਰੱਕ ਚ, ਘੋੜੇ ਚ।
ਰੋਂਗ ਸਾਈਡ ਆਈ ਜਾਂਦੀ ਸੀ ਗੱਡੀ।
ਆ ਹਜੇ ਵੀ ਗਲਤ ਆ ਇਹ ਹੁਣ।
ਪਥਰਾਲੇ ਪੁਲ ਕੋਲੋਂ ਪਤਾ ਨਹੀਂ ਲੱਗਦਾ, ਗੱਡੀਆਂ ਪੁੱਠੀ ਸਾਈਡ ਪੈ ਜਾਂਦੀਆਂ। ਜਿਹੜੇ ਬੰਦੇ ਸੀ ਵਿੱਚ ਉਹਨਾਂ ਨੂੰ ਲੈ ਗਏ, ਐਂਬੂਲੈਂਸ ਲੈ ਗਈ। ਚਾਰ ਬੰਦੇ ਸੀ, ਚਾਰ ਚਾਰ ਬੰਦੇ ਸੀ, ਚਾਰ। ਇੱਕ ਦੀ ਹਾਲਤ ਗੰਭੀਰ ਸੀਗੀ ਯਾਰ, ਦੋ ਹੈ ਤੇ ਤਿੰਨਾਂ ਦੇ ਹਜੇ ਥੋੜੀਆਂ ਸੀ ਸੱਟਾਂ। ਹਾਂ ਹਾਂ, ਰੁਲਦੂ ਵਾਲੇ ਜੀ, ਬੱਸ ਅੱਡੇ ਦੇ ਕੋਲੇ।
ਉਹਨਾਂ ਦੇ ਘਰ ਘੁਰ ਦਾ ਨੰਬਰ ਹੀ ਪੁੱਛ ਲੈਣਾ ਕਿਸੇ ਨੂੰ।
ਕੀ ਪਤਾ ਹੁਣ ਦੁਨੀਆ ਹਸਪਤਾਲ 'ਚ ਤਾਂ ਪਹੁੰਚਣ ਪੈਣਾ। ਮਗਰਲਾ ਤਾਂ ਮਰ ਗਿਆ ਮੈਨੂੰ ਲੱਗਦਾ, ਮਗਰਲਾ ਤਾਂ ਮਰ ਗਿਆ ਮੈਨੂੰ ਲੱਗਦਾ। ਉਹ ਪਿਆ ਜਿਹੜਾ ਪਿੱਛੇ
ਮਰੀਜ਼ ਬਰੂਜ਼ ਤੇ ਲੱਗਦੇ ਆ।
ਆ, ਬੁੜੇ ਜੀ ਤਾਂ ਠੀਕ ਆ ਹਜੇ।
ਇਹਨਾਂ ਦੇ ਸੀਟ ਬੈਲਟ ਲੱਗੀ ਆ ਮੋਢਿਆਂ।
ਪੁਲਿਸ ਵਾਲਿਆਂ ਦੀ ਗੱਡੀ ਹੁਣ ਪਹੁੰਚੀ ਆ, ਸਾਰੇ ਮਰੀਜ਼ਾਂ ਨੂੰ ਲੈ ਗਏ। ਇੱਧਰ ਹੋ ਜਾਓ, ਗੱਡੀਆਂ ਬਹੁਤ ਤੇਜ਼ ਆਈ ਜਾਂਦੀਆਂ। ਆ ਹੁਣ ਪਹੁੰਚੇ ਆ।
ਆਹ ਖੜਾ ਟਰਾਲਾ।
ਅ, ਜਿਹੜਾ ਐਕਸੀਡੈਂਟ ਕੇਸ ਆਇਆ ਸੀ, ਕੀ ਮਾਮਲਾ ਸਰ ਪੂਰਾ?
ਉਹ ਚਾਰ ਬੰਦੇ ਆਏ ਸੀਗੇ। ਮੈਨੂੰ ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਵੀ ਇੱਥੇ ਆਹ ਜਿਹੜਾ ਬਠਿੰਡਾ ਅ, ਡੱਬਵਾਲੀ ਨੈਸ਼ਨਲ ਹਾਈਵੇ ਜਿਹੜਾ ਹੈਗਾ ਭਾਰਤਮਾਲਾ ਐਕਸਪ੍ਰੈਸ, ਉੱਥੇ ਉਹ Ritz Ritz ਗੱਡੀ ਤੇ ਸੀਗੇ ਤੇ ਚਾਰੇ ਕਾਫੀ ਸੀਰੀਅਸ ਸੀਗੇ। ਦੋ ਦੇ ਹੈਡ ਇੰਜਰੀ ਸੀ, ਦੋ ਦੇ ਫ੍ਰੈਕਚਰ ਸੀਗੇ। ਉਹ ਫ੍ਰੈਕਚਰ ਵੀ ਸਾਰੇ ਮਲਟੀਪਲ ਫ੍ਰੈਕਚਰ ਸੀਗੇ।
ਜੀ। ਜੀ।
ਸੋ ਇਸ ਕਰਕੇ ਉਹਨਾਂ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਕੇ ਇੱਥੇ ਤੇ ਫਿਰ ਉਹਨਾਂ ਨੂੰ ਹਾਇਰ ਸੈਂਟਰ ਤੇ ਰੈਫਰ ਕਰਤਾ। ਹਾਂ।